ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਹੋਵੋਗੇ ਵਧੀਆ। ਸਵਾਗਤ ਕਰਦੇ ਹਾਂ ਇੱਕ ਨਵੇਂ ਵਲੌਗ ਦੇ ਵਿੱਚ। ਤੇ ਜਿਹੜੇ ਨਵੇਂ ਆ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਤੇ ਅੱਜ ਨਵਾਂ ਵਲੌਗ ਸਟਾਰਟ ਕਰਨ ਲੱਗੇ ਹਾਂ। ਸ਼ਾਮ ਦੇ ਵੱਜ ਗਏ ਨੇ 4, ਡਿਊਟੀ ਓਵਰ ਕਰਕੇ ਘਰ ਆ ਗਈ ਹਾਂ। ਮੇਰੀ ਚਾਹ ਚੈੱਕ ਕਰੋ, ਚਾਹ ਤੇ ਨਾ ਜਾਇਓ। ਤੇ ਬਾਕੀ ਨਾ ਅੱਜ ਸਪੈਸ਼ਲ ਵਲੌਗ ਲੱਗੇ ਆ ਬਣਾਉਣ ਕਿ ਚੱਲੇ ਆ ਮੇਰੀ ਦੀਦੀ ਕੋ, ਮੀਨਸ ਕਿ ਮੇਰੀ ਨਨਾਣ ਕੋ, ਮਤਲਬ ਸਿਸਟਰ ਕੋ, ਛੋਟੀ ਕੋ। ਭਾਜੀ ਆਏ ਨੇ ਬਾਹਰੋਂ, ਤੇ ਬਾਹਰੋਂ ਆਇਆਂ ਨੂੰ ਤੇ ਉਹਨਾਂ ਨੂੰ 10-15 ਦਿਨ ਹੋ ਗਏ ਮੈਕਸੀਮਮ, ਪਰ ਅਸੀਂ ਅੱਜ ਚੱਲੇ ਉਹਨਾਂ ਨੂੰ ਮਿਲਣ, ਕਿਉਂਕਿ ਬਹੁਤ ਜ਼ਿਆਦਾ ਇਨਸਿਸਟ ਕਰ ਰਹੇ ਕਿ ਆਓ ਹੀ ਆਓ, ਆਓ ਆਓ, ਮਿਲਣ ਆਓ। ਮੇਰਾ ਟਾਈਮ ਨਹੀਂ ਲੱਗਦਾ, ਡਿਊਟੀ ਤੋਂ ਵੀ ਛੁੱਟੀ ਨਹੀਂ ਹੈਗੀ। ਸ਼ਾਮ ਦੇ ਟਾਈਮ ਚੱਲੇ ਆ ਤੇ ਸਾਰੇ ਚੱਲਾਂਗੇ ਆਪਾਂ। ਤੇ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ ਲਾਸਟ ਤੱਕ, ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਨਾ ਰੈਡੀ ਸ਼ੈਡੀ ਹੋ ਲਈਏ, ਫਿਰ ਤੁਹਾਨੂੰ ਮਿਲਦੇ ਆ। ਤੇ ਚਲੋ ਚੱਲੀਏ। ਲਓ ਜੀ, ਕੀ ਹੋ ਰਿਹਾ? ਰਬਾਬ ਤਿਆਰ ਹੋ ਗਿਆ? ਰਬਾਬ ਹੋ ਗਿਆ ਤਿਆਰ? ਚਲੋ ਚਲੋ। ਇੱਧਰ ਗੱਡੀ 'ਚ ਵੀ ਅੱਧੀ ਜਨਤਾ ਹੀ ਵਾੜ ਲਈ ਆ। ਆਹ ਸਾਡੀ ਮਾਸੀ ਆਈ ਸੋਹਣੀ ਜੀ। ਹੈਲੋ ਮਾਸੀ। ਤੇ ਇਹ <laughs> ਮਾਸੀ ਵੇਲਾ ਘੱਟ ਹੀ ਕਿਤੇ ਵਲੌਗਰਾਂ ਨੂੰ।
ਮਾਸੀ ਦਾ ਮੂੰਹ ਸਿਰ ਲਿਬੜਿਆ ਚੰਗੀ ਤਰ੍ਹਾਂ।
ਮਾਸੀ ਕਹਿੰਦੀ ਮੇਰਾ ਮੂੰਹ ਸਿਰ ਲਿਬੜਿਆ ਮੈਨੂੰ।
ਆਹੋ,
ਮਾਸੀ ਬਹੁਤ ਸੋਹਣੀ ਲੱਗਣ ਡਈ ਆ।
ਮੂੰਹ ਸਿਰ ਕਾਹਦਾ
ਬੜੀ ਸੋਹਣੀ ਲੱਗਣ ਡਈ ਆ।
ਹੋਰ ਮਾਸੀ ਆਈ ਸੀ ਵਿਚਾਰੀ ਸਾਡੇ ਕੋਲ ਕੱਲ ਦੀ, ਤੇ ਕੱਲ ਦਾ ਕੋਈ ਵਲੌਗ ਨਹੀਂ ਬਣਾਇਆ, ਤੇ ਹੁਣ ਅਸੀਂ ਚੱਲੇ ਤੇ ਨਾਲ ਹੀ ਮਾਸੀ ਕਹਿੰਦੀ ਮੈਂ ਜਾਣਾ ਵਾ। ਅਸੀਂ ਮਾਸੀ ਨੂੰ ਕਹਿੰਦੇ ਰਹਿ ਰਹਿ, ਪਰ ਮਾਸੀ ਮੰਨਦੀ ਕਿੱਥੇ ਆ।
ਬਹਿ ਗਏ ਜੀ। ਕਿਹਨੂੰ ਆਖਣ ਡਈ ਆ?
ਮਾਸੀ ਨੂੰ।
ਰਾਜੂ ਨੂੰ?
ਆਹੋ, ਮਾਸੀ ਨੂੰ ਕਹਿੰਦੇ ਰਹਿ ਰਹਿ, ਮਾਸੀ ਮੰਨਦੀ ਨਹੀਂ। ਮਾਸੀ ਕਹਿੰਦੀ ਕਿਹਨੂੰ ਕਹਿਣ ਡਈ? ਮੈਂ ਮਾਸੀ ਵਲੌਗ 'ਚ,
ਆ ਉਹ ਮੇਰੇ ਪਿੰਡ ਚ ਹੋ ਕੇ ਚਲ ਜਾਂਦੀ ਆ, ਏਦਾਂ ਹੀ ਆ।
ਮਾਸੀ ਮੈਂ ਵਲੌਗ 'ਚ ਕਹਿਣ ਡਈ ਆ,
ਰਾਜੂ ਹੈਂ?
ਰਾਜੂ ਨਹੀਂ, ਆਪਣਾ ਬਾਰੇ ਕਹਿਣ ਡਈ ਆ।
ਵਲੌਗ 'ਚ। ਤੇ ਹੁਣ ਅਸੀਂ ਮਾਸੀ ਨੂੰ ਉੱਥੇ ਛੱਡ ਕੇ ਤੇ ਫਿਰ ਅੱਗੇ ਜਾਵਾਂਗੇ, ਭਾਜੀ ਨੂੰ ਮਿਲਾਂਗੇ ਜਾ ਕੇ।
ਮਾਸੀ ਨੂੰ ਛੱਡਣ ਚੱਲੇ ਗੱਡੀ ਸਪੈਸ਼ਲ ਕਰਕੇ।
ਹਾਂ, ਮਾਸੀ ਨੂੰ ਤੇ ਮੈਂ ਕਹਿਣ ਡਈ ਰਹਿ ਰਹਿ, ਮਾਸੀ ਰਹਿਣ ਨੀ ਡਈ। ਹੈਂ ਮਾਸੀ
ਨਹੀਂ ਭੈਣ, ਇਹ
ਥੱਕ ਗਈ?
ਨਹੀਂ ਭੈਣ,
ਆਪਣੇ ਘਰ ਹੀ ਚੰਗੀ ਆ।
ਇੱਕੋ ਦੇ ਵਿੱਚ ਥੱਕ ਗਈ ਆ।
ਮਾਸੀ ਦਾ ਸਫ਼ਰ ਵੀ ਬੜਾ ਵਾ।
ਆਹੋ, ਲੰਮਾ ਰਾਹ ਵਾ।
ਮਾਸੀ ਨਾਲ ਅਜੇ 9 ਵਜੇ ਜਾਣੇ ਪਹੁੰਚਦੇ ਮਾਸੀ ਕੋ।
ਚਲੋ।
ਰਾਜੂ ਫਿਰ ਮਗਰ ਹੀ ਰੱਖੋ ਗੱਡੀ ਤੁਸੀਂ ਵੀ ਆਉਣੇ।
ਆਹੋ, ਜ਼ਰੂਰੀ ਥੋੜੀ ਰਾਜੂ ਦੇ ਪਿੰਡ
ਚੱਲ ਤੂੰ ਆ ਜੀ, ਕੋਈ ਗੱਲ ਨਹੀਂ, ਤੂੰ ਨਿੱਕੀ ਆ, ਵੱਡੀ ਆ।
ਆਈ ਬਰਬਾਦੀ ਬਰਬਾਦੀ।
ਆ ਜਾਵਾਂਗਾ।
ਉਹ ਮੈਂ ਆਉਂ ਰੱਬ।
ਗੱਡੀ ਆਪਾਂ ਇੱਥੇ ਲਾ ਦਿੱਤੀ ਆ।
ਯਾਰ ਏਦਾਂ ਨਹੀਂ ਕੋਈ ਗੱਲ ਬਣਨੀ, ਹੁਣ ਰਹਿਣ ਤੋਂ ਵਿੱਚ ਹੀ।
ਇਹ ਹੁਣ ਕੱਦੂ ਲੱਭਦੇ ਫਿਰਦੇ।
ਓਏ ਲਫਾਫਾ ਕੱਲਾ ਕੱਢ ਦੇ, ਕੱਦੂ ਵਿੱਚ ਰੁੜਨ ਦੇ। ਆ ਫੜ ਮੰਮੀ, ਮੈਂ ਲੱਭਾਂ।
ਭਲਾ ਕੱਦੂਆਂ ਦਾ ਕਿਹੜਾ ਸੀਜ਼ਨ ਆ?
ਹੈਗੇ ਸਾਰੇ ਐਵੇਂ।
ਬਾਬ, ਕੱਦੂਆਂ ਦਾ ਕਿਹੜਾ ਸੀਜ਼ਨ ਆ? ਹੈ, ਕੱਦੂਆਂ ਦਾ ਕਿਹੜਾ ਸੀਜ਼ਨ ਆ? ਫਾਈਨਲੀ ਆਪਾਂ ਨਾ ਭਾਜੀ ਵਾਸਤੇ ਕੇਕ ਕਰਾ ਲਿਆ। ਤੇ ਤਬੀਅਤ ਮੇਰੀ ਮਾਸਾ ਵੀ ਠੀਕ ਨਹੀਂ ਹੈਗੀ, ਬਹੁਤ ਬੁਰਾ ਹਾਲ ਹੋਇਆ ਆਉਂਦਿਆਂ ਆਉਂਦਿਆਂ।
ਮੈਂ ਕੇਕ ਖੰਗਣ ਡਿਆ।
ਤੇ ਕੇਕ ਆਪਾਂ ਲੈ ਲਿਆ ਸੀ ਰਸਤੇ 'ਚੋਂ।
ਨਹੀਂ ਲੱਭੇ, ਚੱਲ ਬਾਹਰ ਉਹਨਾਂ ਕੱਢੇ ਨਹੀਂ
ਹਾਂ, ਲੱਭ ਲੋ ਕੇ ਉਦੋਂ ਲਿਆਉਂਦੇ ਸਪੈਸ਼ਲ ਦੱਸ।
ਆਉਂਦਿਆਂ ਛੱਡਣ ਆਵਾਂਗੇ ਨਾ ਉਦੋਂ ਇਹ ਫੁੱਲ ਫੁੱਲ ਲਵਾਂਗੇ।
ਚਲੋ ਉਦੋਂ ਦੇ ਦਾਂਗੇ।
ਉਹ ਕੋਈ ਨਾ ਕੋਈ ਨਾਲ ਛੱਡਣ ਆਊਗਾ ਹੀ ਸਾਨੂੰ। ਬਾਬਾ ਇੱਧਰ ਆ।
ਚਲੋ ਜਾ ਕੇ ਮਿਲਦੇ ਹਾਂ ਤੁਹਾਨੂੰ ਉਹਨਾਂ ਦੇ ਘਰ।
ਉਹਨੂੰ ਗਲੂਕੋਜ਼ ਲੱਗਣ ਡਏ ਨੇ ਤੇ ਡੈਡੀ ਹੁਣ ਡਿਊਟੀ ਚੱਲ ਗਿਆ ਨਾ, ਤੇ ਉਹ ਮੈਂ ਕਿਹਾ ਮਾਸੀ ਜੀ ਮੈਨੂੰ ਕਹਿਣ ਡੇ, ਮੈਂ ਕਿਹਾ ਮੈਂ ਮੇਰੇ ਪ੍ਰਾਹੁਣੇ ਮੇਰੇ ਕੋਲ ਹੀ ਹੁਣੇ ਆ ਜਾਣਾ।
ਤੇ ਕਿੱਥੇ ਜਾਣਾ ਹੁਣ?
ਆ ਜਾ ਭਰਾ।
ਨਹੀਂ ਠੀਕ।
ਫਾਈਨਲੀ ਆਪਣਾ ਚਾਹ ਪਾਣੀ ਜਿਹੜਾ ਉਹ ਚੱਲਾ ਵਾ ਹੈਨਾ। ਤੇ ਮੰਮੀ ਸਾਡੀ ਜਿਹੜੀ ਉਹ ਕੱਦੂ ਗਵਾਈ ਜਦੋਂ ਹੁਣ ਰਸੋਈ ਚੜੀ।
ਲਿਫਾਫਾ ਰਹਿ ਗਿਆ।
ਲਿਫਾਫਾ ਕੱਲਾ ਦੇ
ਆਹੋ, ਮੰਮੀ ਸਾਡੀ, ਮੈਂ ਕਿਹਾ ਕਿ ਗੱਡੀ 'ਚ ਕੱਦੂ ਗਵਾਈ,
ਮੈਨੂੰ ਪਤਾ ਨੀ ਕਿੱਥੇ ਰਲ ਗਏ ਥੱਲੇ।
ਤੁਹਾਡੇ ਵਾਸਤੇ ਕੱਦੂ ਲੈ ਕੇ ਆਈ ਆ।
ਕੱਦੂ ਲਿਆਂਦਾ, ਲਿਫਾਫਾ ਪਿੱਛੋਂ ਫੜਿਆ, ਕੱਦੂ ਗੱਡੀ ਚ ਰੜ ਗਏ, ਉਹ ਮੁੜ ਕੇ ਲੱਭੇ ਹੀ ਨਹੀਂ।
ਹੈਲੋ ਅਰਮਾਨ।
ਮੈਨੂੰ ਕਹਿਣੇ ਫੜੋ ਇੱਥੇ ਰੱਖੇ ਤੁਹਾਡੇ ਪੈਰਾਂ ਵੱਲ, ਮੈਂ ਵੇਖਿਆ ਲਿਫਾਫਾ ਖਾਲੀ ਹੱਥ ਚ ਆ ਗਿਆ। ਲੈ ਨੀ ਵਿੱਚ ਕੁਛ।
ਚਾਹ ਪੀ ਪੀ ਅੰਦਰ ਸੜ ਪੈਣ ਡਿਆ।
ਬਹੁਤਾ ਹੀ ਬੁਰਾ ਹਾਲ ਭਾਜੀ।
ਬੜੀ ਚਾਹ ਪੀਤੀ ਮੈਂ ਸਾਰਾ ਦਿਨ ਅੱਜ।
ਹਾਏ, ਮੈਂ ਤਾਂ ਰੋਜ਼ ਬੜੀ ਪੀਨੀ ਆ, ਮੈਂ ਕਿੱਦਾਂ ਛੱਡਾਂ?
ਇੱਕ ਆਹ ਖਾ ਲਈ ਦਾ ਨਾਲੇ ਹੋਰ ਚਾੜ ਦਿੰਦਾ ਬੰਦਾ।
ਆਹੋ, ਇਹਦਾ ਤਾਂ ਬੜਾ ਗੈਸ ਬੜੀ ਬਣਦੀ ਇਹਦਾ।
ਸਮਝ ਹੀ ਨਹੀਂ ਆਉਂਦੀ, ਚਾਹ ਨੇ ਸੱਚੀ ਬੜਾ ਬੁਰਾ ਹਾਲ ਕਰ ਦਿੰਦੀ, ਚਾਹ ਛੱਡ ਦੇਣੀ ਚਾਹੀਦੀ ਮੈਨੂੰ।
ਇਹ ਸਵੇਰ ਵੇਲੇ ਖਾਇਆ ਕਰੋ ਨਾ, ਇੱਕ ਟਾਈਮ ਖਾਇਆ ਕਰੋ।
ਨੋ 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 ਨੋ।
ਅਰਮਾਨ ਜਾਣਾ ਸਕੂਲ? ਠੀਕ।
ਅਰਬਾਬਨ ਦੀ ਉਹ ਅਰਮਾਨ ਨੂੰ ਪੁੱਛਿਆ ਪਰ ਤੈਨੂੰ ਨਹੀਂ ਪੁੱਛਿਆ।
ਜਿਹੜੀ ਇਹਦੀ ਮੈਂ ਪੀਲੀ ਜਿਹੀ ਜੈਕਟ ਲਿਆ ਕੇ ਦਿੱਤੀ, ਹੁਣ ਆਉਣੀ ਇਹਨੂੰ ਪਿਛਲੇ ਸਾਲ ਹੋ ਗਿਆ।
ਆਹੋ, ਅਜੇ ਕੱਢੀ ਨਹੀਂ।
ਕੱਢ ਕੇ ਦੋ ਨਾ, ਤੂਰ ਨੇ ਪਾਇਆ ਕਰੋ ਉਹਨੂੰ ਵੀ। ਉਹਦੀ ਵੀ ਫਿੱਟ ਹੋਈ।
ਲੜੋ ਲੜੋ ਲੜੋ।
ਪੀਲੀ ਕਿ ਫਿੱਕੀ ਕਿਹੜੀ?
ਉਹ ਦੋਵਾਂ ਜੀਆਂ ਦੇ ਸਾਹਮਣੇ ਡਿਸਕਸ ਹੋਣ ਦੀ।
ਮੈਂ ਨਹੀਂ ਜਾਣਾ।
ਕੀ ਕੀਤਾ?
ਨਾ ਚਾਕਲੇਟ ਖਾਣ ਡਿਆ ਸੀ ਬਿਸਕੁਟ ਨਾਲ।
ਕਿੱਥੋਂ ਲਈ ਆ? ਅੱਛਾ, ਉਹ ਬਿਸਕੁਟਾਂ ਦੀ ਲਾਈ ਆ।
ਬਿਸਕੁਟ ਨਾਲ। ਹਾਂ, ਸੋਹਣਾ ਲੱਗਣ ਡਿਆ ਨਾ, ਧੁੱਪ ਡਿੱਗ ਗਿਆ। ਹਾਂ, ਸੋਹਣਾ ਬਣ ਗਿਆ ਬਾਬਾ, ਗਰਮੀਆਂ 'ਚ ਜਿੱਦਾਂ ਮਰਜ਼ੀ ਬਹੋ।
ਸਿਆਲ 'ਚ ਵੀ ਵਧੀਆ ਧੁੱਪ ਆਉਂਦੀ ਹੋਣੀ ਆ।
ਆ ਪਾਰਕ ਬਣਾਈ ਹੈ ਤੇ ਘਾਹ ਦੇ ਵਿੱਚ
ਪਾਰਕ ਬਣਾਈ, ਘਾਹ ਜੇ ਹੋਣ ਡਿਆ, ਘਾਹ ਜੇ ਹੋਣ ਡਿਆ ਵਾ।
ਘਾਹ ਦੇ ਸੁੱਕਾ ਸੁੱਕਾ ਅਜੇ ਹੁਣ ਨਹੀਂ ਆਇਆ ਹੈਗਾ।
ਇਹ ਕੀ ਕਾਂਡੇ ਜੇ?
ਅੱਛਾ, ਏਦਾਂ ਲੱਗਦੀ ਹੈ।
ਅਜੇ ਲਾਏ ਨੂੰ ਵਾਹਵਾ ਚਿਰ ਹੋ ਗਿਆ, ਪਰ ਅਜੇ ਕੁਝ ਖਿੜਿਆ ਖੁੜਿਆ ਹੀ ਨਹੀਂ ਹੈ। ਅਰਮਾਨ।
ਇੱਧਰ ਵੀ ਦਰਵਾਜ਼ਾ, ਇੱਧਰ ਵੀ ਗਲੀ ਹੈ।
ਆਹੋ, ਇੱਧਰ ਛੋਟੀ ਗਲੀ ਆ, ਇਹਦੀ ਚਾਚੀ ਦੇ ਘਰ ਵੱਲ ਜਾਣ ਨੂੰ ਤੇ ਇੱਧਰ।
ਅੱਛਾ ਅੱਛਾ।
ਖਲੋ ਜਾ ਇੱਕ ਮਿੰਟ, ਰੱਖ ਘਰ ਵਾਲੇ ਤੇਰੇ ਨੂੰ
ਕੋਈ ਗੱਲ ਨਹੀਂ।
ਆ ਜਾ, ਤੇਰੇ ਘਰ ਵਾਲੇ ਨੂੰ ਤੇ ਆ ਲੈਂਦੇ।
ਆਹ।
ਜਾ ਲਿਆ ਮਾਚਿਸ।
ਇਹਦਾ ਜ਼ੂਮ ਕਰਾ ਦੇ।
ਮਾਜੇ ਸੋਨਾ ਦਿੱਤੀ ਨੀ।
ਪੁੱਠਾ ਹੀ ਆ।
ਓ ਵਾਓ,
ਲਿਆਓ ਮਾੜੀ ਜੀ ਫੋਟੋ ਖਿੱਚ ਲਈਏ, ਕੇਕ ਦੀ ਫੋਟੋ ਖਿੱਚ।
welcome back home ਬੜਾ ਆਂਦਾ ਹੈ।
IND welcome back IND ਲਿਖਿਆ।
ਦੋਵੇਂ ਕੰਮ ਹੀ ਸੋਚ ਲਓ।
ਸੋਹਣਾ, ਬਹੁਤ ਸੋਹਣਾ। ਬੇਟਾ ਆ ਜਾਓ ਬੇਟਾ, ਡੱਬੀਆਂ ਜਗਾਉਣੀਆਂ
Welcome back, 15 ਦਿਨਾਂ ਬਾਅਦ ਪਰ ਅਸੀਂ ਆਏ ਆ।
ਚਲੋ ਠੀਕ, ਬਹੁਤ ਵਧੀਆ ਕੀਤਾ।
ਆਹ।
ਆਓ ਤੇ
Welcome back,
ਆ ਜਗਾਉਣੀਆਂ ਕਿ ਰਹਿੰਦੀ ਹੈ?
ਬਿਠਾਓ ਇੱਥੇ। ਲਗਾਓਗੇ?
ਡੱਬੀ ਸਾਡੇ ਘਰ ਲੱਭਦੀ ਨਹੀਂ।
ਲਿਆਓ ਮਾਚਿਸ ਲਿਆਓ।
welcome back 15 ਦਿਨਾਂ ਬਾਅਦ।
ਆ ਉੱਥੇ ਬਿਠਾਓ ਭਾਜੀ ਨੂੰ।
ਅਜੇ ਉਦੋਂ ਡੱਬਾ ਲਿਆਂਦਾ ਜੀ।
Welcome back 15 ਦਿਨਾਂ ਬਾਅਦ।
ਸਾਡੇ ਤੇ ਇੱਕ ਚੂਹਾ ਇੱਕ ਵੜਿਆ, ਉਹਦੇ ਭਰਾਵਾ ਨਿਕਲਦਾ ਨਾ ਹੀ ਲੈਣ ਡਿਆ ਕਰੇ।
ਕਿਉਂ, ਕਿੱਥੇ ਆ?
ਬੜਾ ਦੁਖੀ ਕੀਤਾ ਉਹਨੇ।
ਕਿੱਥੇ?
ਇੱਥੇ ਪਤਾ ਨਹੀਂ ਕਿੱਥੇ ਵੜ ਜਾਂਦਾ। ਪੰਜ ਛੇ ਚੂਹੇ ਨਿੱਕੇ ਨਿੱਕੇ ਚੂਹੀਆਂ ਮਰ ਗਈਆਂ, ਪਰ ਉਹ ਨਹੀਂ ਕਾਬੂ ਆਉਂਦਾ।
ਕਿੰਨੀ ਕੁ ਉਮਰ ਲਿਖੀ?
ਬੜੀਆਂ ਦੋ।
ਉਮਰ ਇਹਦੇ ਮੇਰੀ 37, 36 ਹੋ ਗਏ, 37 ਦਾ।
ਨਹੀਂ, ਥੋੜੀ ਥੋੜਾ ਜਿਹਾ ਫਰਕ ਪਾ ਲਈਏ ਜਾਂ ਵਧਾ ਲਈਏ 2 ਸਾਲ ਜਾਂ ਘਟਾ ਲਈਏ, ਚੰਗੇ ਲੱਗੀਦਾ।
ਨਹੀਂ ਨਹੀਂ, ਪੂਰੀ ਪੂਰੀ ਲਿਖੋ।
ਏਦਾਂ ਕਰ, ਚੱਲ ਤੇਰੀ ਨਾਲ ਮੇਰੀ 30 ਲਿਖ ਦੇ।
50 ਲਿਖ ਦੋ।
ਨਹੀਂ ਨਹੀਂ,
ਨਹੀਂ ਨਹੀਂ, 50 ਲਿਖ ਜਾ ਜਾ ਜੀ।
ਨਹੀਂ ਨਹੀਂ।
ਆ ਜਾਓ ਕਿ ਤੁਹਾਡੀ ਹੁਣ ਡੱਬੀ ਨੀ ਲੱਭਣੀ।
Welcome back IND। ਬਸ ਐਵੇਂ ਹੀ, ਮਤਲਬ ਵੀ ਕਹਿਣ ਦਾ ਭਾਵ ਗੜ ਗੜ ਗੜ।
ਸਾਨੂੰ ਤੇ ਇੱਥੋਂ ਮਿਲਿਆ ਹੀ ਮਿਲਦਾ ਤੁਹਾਡੇ, ਮੈਂ ਕਿਹਾ ਉੱਥੋਂ ਲੈ ਕੇ ਆਉਣਾ ਚਾਹੀਦਾ ਸੀ ਆਪਣੀ ਬੇਕਰੀ।
ਕਿੱਥੋਂ ਲਿਆਂਦਾ ਹੈ?
ਇਹ ਤੁਹਾਡੇ ਇੱਥੋਂ ਲਿਆਂਦਾ।
ਸੋਹਣਾ ਜਿਹਾ ਗਾਣਾ ਲਾ ਓਏ।
ਬਾਅਦ ਚ ਲਾ ਲੈਣਗੇ ਨਾ।
ਆ ਜਾਓ ਹੁਣ।
ਖਾਣਾ ਨਹੀਂ, 10 ਕੇਕ ਅਸੀਂ ਕੱਟ ਚੁੱਕੇ ਹਾਂ, 10 ਹੋਰ ਕੱਟਣੇ ਅਜੇ।
ਡੱਬੀ ਲੈ।
ਮੈਂ ਕਿਹਾ ਨਾ
ਅਸੀਂ ਕਿੱਧਰ ਬਹਿਣਾ?
ਖਾਣਾ ਨਹੀਂ, ਉਹ ਉਹਨਾਂ ਨੂੰ ਬਹਿਣ ਦਿਓ।
ਸਾਰਿਆਂ ਨੇ ਫੋਟੋ ਖਿਚਾਉਣੀ।
ਮੇਰੀ ਗੱਲ ਸੁਣ, ਘੁੱਗੀ ਵਾਂਗੂ ਖਾਣਾ ਨਹੀਂ। 10 ਜਾਣਿਆਂ ਦਾ welcome ਅਸੀਂ ਕੇਕ ਨਾਲ ਕਰ ਚੁੱਕੇ ਹਾਂ, 10 ਦਾ ਹੀ ਹੋਰ ਕਰਨਾ।
ਅੱਛਾ, ਮਤਲਬ ਇਹ ਕੇਕ ਹੁਣ ਥਾਂ ਥਾਂ ਤੇ ਜਾਊ।
ਉਹ ਉੱਥੇ ਉਹਨੇ ਬਹਿਣਾ।
ਮੰਮੀ ਇੱਥੇ ਆ ਜਾ।
ਚੱਲ ਆਓ ਭਾਜੀ, ਇੱਥੇ ਆਓ, ਇੱਥੇ ਆਓ।
ਨਹੀਂ, ਮੈਂ ਨਾ ਕਰਨਾ, ਆਇਆ ਤਾਂ ਮੈਂ ਵੀ ਬਾਹਰੋਂ ਹੀ।
ਜਾਂ ਕੋਈ ਨਹੀਂ।
ਆਇਆ ਤਾਂ ਮੈਂ ਵੀ ਬਾਹਰੋਂ ਹੀ ਹਾਂ ਗੇਟ ਦੇ ਵਿੱਚ।
ਭਾਜੀ ਨੂੰ ਕਹਿੰਦੇ ਇਹ ਕੀ ਆ?
ਤੂੰ ਭਰਾ ਆ ਜਾ ਇੱਧਰ।
ਆਓ ਕੱਟੋ।
ਉਹ ਆ ਜਾ ਰਾਜੂ, ਚੰਗੇ ਲੱਗੀ ਦਾ ਆ ਤੇਰਾ ਘਰ ਵਾਲਾ ਇੰਨੇ ਚਿਰ ਬਾਅਦ ਆਇਆ, ਤੂੰ ਲਾਗੇ ਨਹੀਂ ਬਹਿਣ ਡਈ। ਹੱਥ ਕਰਨਾ ਹੀ।
ਆਹ ਲਓ ਫੜੋ।
ਅਸੀਂ ਤੇ ਉਦੋਂ ਤੱਕ ਉਹ ਗਾਣਾ ਵੀ ਲਾਇਆ ਰਮਾਨ।
ਹਜ਼ਾਰ ਨੂੰ ਹੱਥ ਮਾਰ।
ਹਲੋ ਫੜੋ ਤੁਸੀਂ ਬਾਹਰ।
Welcome back, welcome back INDIA. ਅਰੇ ਆਪਣੀ ਮੈਰਿਜ ਐਨੀਵਰਸਰੀ।
ਸਾਰੇ ਰੱਖੋ ਸਾਰੇ।
ਵਿਆਹ ਪੂਰਾ ਦੂਜਾ ਰੱਖ।
ਆਹ ਵੀ ਕਿੱਧਰੋਂ ਆਇਆ?
ਬਾਹਰ ਤੂੰ ਕਿੱਧਰ ਹੋਈ? ਤੂੰ ਕਿੱਧਰ? ਤੂੰ ਕਿੱਧਰ? ਤੂੰ ਬਾਹਰ ਆਇਆ?
ਚਲੋ ਚਲੋ, ਰੱਖੋ ਸਾਰੇ।
ਮੋਮਬੱਤੀਆਂ ਬੁਝਾ।
ਮੋਮਬੱਤੀ ਤੇ ਬੁਝਾਓ।
ਮੋਮਬੱਤੀ ਬੁਝਾਓ ਪਹਿਲਾਂ।
ਆ ਤੇ।
ਤੂੰ ਤੇ ਕਾਲੇ ਪੈ ਗਏ ਖਾਣ।
ਜਿਹੜਾ ਬਾਹਰੋਂ ਆਇਆ ਜਿਹੜਾ ਬਾਹਰੋਂ ਆਇਆ ਉਹੀ ਕੱਟੂਗਾ।
ਬਰਥਡੇ।
ਤੂੰ ਬਾਹਰੋਂ ਆਈ ਹੈ? ਜਿਹੜਾ ਬਾਹਰੋਂ ਆਇਆ ਉਹੀ ਕੱਟੇਗਾ। ਚਲੋ, ਬਹੁਤ ਬਹੁਤ ਮੁਬਾਰਕਾਂ ਤੇ ਤੁਹਾਨੂੰ ਬਾਹਰ ਆਏ ਜੇ ਤੇ ਛੁੱਟੀ ਕਿੰਨੀ ਆਏ ਜੀ ਵੀਰ?
ਬਾਹਰ ਨਹੀਂ। ਚਲੋ ਖਵਾਓ ਇੱਕ ਦੂਜੇ ਨੂੰ।
ਮੈਂ ਖਵਾਉਣੀ ਹੈ, ਵੇਖ ਕਿੱਡਾ ਕਰਦੀ ਉਦਾਂ ਦੀ ਹੈ।
ਕਰ ਟੁੱਟ ਗਈ।
ਯਾਰ ਫੜ ਇੱਕ ਚਮਚਾ ਤੇ ਉਹ ਲੈ ਆ ਪਲੇਟ। ਲੈ ਮੈਂ ਤੁਹਾਡੀ ਇੱਕ ਫੋਟੋ ਖਿੱਚਦਾ।
ਬਹੁਤ ਬਹੁਤ ਵਧਾਈ ਹੋਵੇ ਬਾਹਰੋਂ ਆਏ ਦੀ।
ਮੰਮੀ ਖਿੱਚੀ ਨਹੀਂ।
ਜਲਦੀ ਆਓ।
ਮੈਂ ਕਿਹਾ ਨਾ।
ਇੱਥੇ ਬਹੁਤ ਸੋਫੇ ਤੇ।
ਮੰਮੀ ਇੱਥੇ ਬਹੁਤ ਤੁਸੀਂ।
ਮੈਂ ਆ ਤੇ ਜਾਊਂਗੀ ਨਾ ਪੂਰੀ ਵਿੱਚ।
ਜਾਓ।
ਨਹੀਂ।
ਇੱਧਰ ਆਵੇ।
ਉਹ ਮੇਰੀ ਤਾਂ ਗੱਲ ਸੁਣ ਲਾ।
ਆ ਨਿਆਣੇ ਗੋਦੀਆਂ ਚ
ਪਿੱਛੇ ਪਿੱਛੇ ਖਲੋ ਕੇ ਨੇ ਮਾਰਨੇ ਫੜਨੇ ਕਿ ਨਹੀਂ ਪਿੱਛੇ ਖਲੋਣਾ?
ਕਰਨ ਕੀ ਲੱਗੇ ਜੇ? ਮੈਂ ਤਾਂ ਤੁਹਾਡਾ ਵਲੌਗ ਬਣਾਉਣ। ਸਾਰੇ ਖਾਓ ਸਾਰੇ।
ਸਾਰਿਆਂ ਨੂੰ ਮੈਂ ਪਾ ਕੇ ਬਾਅਦ ਖਾਣਾ।
ਕੇਕ ਬਾਅਦ ਸਹੀ।
ਰੋਟੀ ਤੋਂ ਬਾਅਦ ਮਿੱਠਾ ਹੋ ਜਾਏ।
ਮੇਰੀ ਫੋਟੋ ਖਿੱਚ ਕੇਕ ਨਾਲ।
ਰੋਟੀ ਤੋਂ ਬਾਅਦ ਮਿੱਠਾ ਹੋ ਜਾਏ।
ਦੋਨਾਂ ਦੇ ਖਿੱਚੋਗੇ ਖਲੋਤਿਆਂ ਦੀ।
ਇਹ ਸਾਡੇ ਭਾਜੀ ਆਏ ਨੇ।
ਉਹ ਸੁੱਟ ਨਹੀਂ ਲੈਣਾ ਹੀ ਹੁਣ।
ਇੱਧਰ ਆ ਰਾ।
ਰੋਟੀ ਰੋਟੀ।
ਵੇਖ ਲਓ ਕਿਦਾਂ। ਇਹ ਕੌਣ ਆਇਆ ਭਲਾ ਇਹ ਦੱਸ। ਓਏ।
ਲਾਡੀ ਕਹਿਣ ਡਿਆ।
ਪਾਪਾ ਵੀ ਤੇਰੇ।
ਕੌਣ ਆਇਆ?
ਕੌਣ ਆਇਆ?
ਲੈ।
ਲਾਡੀ।
ਪੁੱਤ ਨੂੰ ਪੜਨਾ ਸਰਕਾਰੀ ਸਕੂਲੇ, ਫਿਕਰ ਨਾ ਕਰ,
ਪਾਪਾ ਏ।
ਕਹੋ ਫੁੱਫੜ ਜੀ।
ਆਹੋ, ਇਹ ਕਨਵੈਂਟ ਵਾਲੇ ਬੱਚਿਆਂ ਦਾ ਇਹ ਹਾਲ
ਕੋਈ ਫਾਇਦਾ ਨਹੀਂ ਐਡੇ ਵੱਡੇ ਦਾ।
ਕਹਿ ਦੋ ਫੁੱਫੜ ਜੀ।
ਆ।
ਲਾਡੀ ਕਹਿ ਕੇ ਮਗਰ ਕਹਿੰਦੇ ਡੈਡੀ ਜੀ,
ਬਾਬ, ਇਹ
ਹਾਂ,
ਫੁੱਫੜ ਜੀ ਕਹੋ, ਫੁੱਫੜ ਜੀ ਕਹਿ ਦੋ।
ਕੌਣ ਆ? ਫੁਫੂ ਫੁਫੂ।
ਉਹਨੂੰ ਵਿਚਾਰੇ ਨੂੰ ਸਮਝ ਨਹੀਂ ਆਉਣੀ,
ਉਹ ਵੀ ਏਦਾਂ ਹੀ ਖੁਸ਼ ਹੋਣ ਡਈ।
ਫੁਫੂ।
ਆਂਦੇ ਇਹ ਬੰਦਾ ਕਿਹੜਾ, ਨੂੰ ਸਮਝ ਨਹੀਂ ਆਉਣੀ।
ਨਹੀਂ, ਇਧਰ ਨੂੰ ਕਰੀ ਉਹਦਾ ਨਾ ਬੜਾਲਾ ਪਾ ਕੇ ਮੈਂ ਕੇਕ ਲੈਣ ਚੱਲ ਗਿਆ, ਇੱਥੋਂ ਲਿਆਂਦਾ ਜਿਹੜਾ।
ਓਏ
ਤੇ ਕੁੜੀਆਂ ਤੋਂ ਆਈਆਂ ਤੇ ਉਹਨਾਂ ਨੇ ਨਾ ਕੇਕ ਆਰਡਰ ਸਵੇਰ ਦਾ ਕੀਤਾ, ਬਹੁਤ ਵੱਡਾ ਕੇਕ ਬਣਵਾਇਆ, ਆਰਡਰ ਕੀਤਾ ਸਵੇਰ ਦਾ, ਤੇ ਉਹ ਜਦੋਂ ਤਿਆਰ ਹੋ ਗਿਆ ਤੇ ਬੰਦਾ ਲਈ ਆਉਂਦਾ ਤੇ
ਓਏ।
ਬੁਝਾ ਕੀ ਹੈ ਇਹ?
ਸ਼ੀਸ਼ੇ 'ਚ ਵੱਜਾ ਤੇ ਕੇਕ ਥੱਲੇ।
ਉਹ ਤੇ ਲੜਾਈ ਪੈ ਗਈ।
ਉਹਦੇ ਪੈ ਗਈ ਲੜਾਈ। ਮੈਂ ਭਰਾ ਮੈਨੂੰ ਦਓ ਮੇਰਾ ਇੱਕ ਅੱਧੇ ਪੌਂਡ ਦਾ ਜਿਹੜਾ ਦੇਣਾ ਮੈਨੂੰ ਬਣਿਆ।
ਨਹੀਂ ਨਹੀਂ ਹੈਗਾ।
ਪੰਪ ਤੋਂ ਪਿੱਛੇ ਕਿ ਪੰਪ ਤੋਂ ਅੱਗੇ ਆ ਕੇ ਉਧਰੋਂ ਆਉਂਦੇ ਆ, ਪੰਪ ਤੋਂ ਅਗਲੇ ਪਾਸੇ?
ਬਾਬਾ ਗਾਂਹ ਆ ਗਏ, ਬਾਪੂ ਜਿਹਾ ਬੈਠਾ ਹੁੰਦਾ ਵਾ ਠੇਕੇ ਲਾਗੇ।
ਅੱਛਾ, ਪਤਾ ਨਹੀਂ ਉਧਰੋਂ
ਮੰਮਾ ਨੂੰ ਪੁੱਛ ਪਾ
ਤੁਹਾਨੂੰ ਠੇਕੇ ਦਾ ਪਤਾ ਅਮਨਦੀਪ ਹਸਪਤਾਲ ਦੇ ਲਾਗੇ ਹੀ ਆ।
ਪਤਾ ਨਹੀਂ ਸਾਨੂੰ ਠੇਕੇ ਦਾ। ਅੱਛਾ ਅੱਛਾ, ਠੀਕ।
ਹਾਂ, ਅਮਨਦੀਪ ਹਸਪਤਾਲ ਦੇ ਲਾਗੇ।
ਜਾਓ।
ਇੱਧਰ ਰੋਟੀ ਚੱਲ ਪਈ ਆ ਤੇ ਰੋਟੀ ਰਾਟੀ ਖਾ ਕੇ ਆਪਾਂ ਚੱਲਾਂਗੇ। ਭਾਜੀ ਗੱਲਬਾਤ ਸੁਣਾਓ ਕੋਈ ਬਾਹਰ ਦੀ।
ਹੁਣ ਫੇਰ ਗੱਲਬਾਤ ਕਾਹਦੀ ਸੁਣੀ, ਬਸ ਸਵੇਰੇ ਡਿਊਟੀ ਤੇ ਸ਼ਾਮਾਂ ਨੂੰ ਲੰਚ
ਰੋਂ ਖਾਓਗੇ?
8 ਘੰਟੇ ਕੇ ਬਾਅਦ
ਉੱਥੇ ਇਦਾਂ ਹੀ।
ਭਾਜੀ ਬਸ 2 ਮਹੀਨੇ ਵਾਸਤੇ ਆਏ, 1 ਮਹੀਨਾ ਤੇ ਕੰਪਲੀਟ ਹੋਣ ਵਾਲਾ ਵਾ, ਹਨਾ।
ਉਹ ਵਾਕਿਆ ਅੱਗੇ ਆਖਣੇ ਉਹ ਕਹਿੰਦੇ 2 ਤਰੀਕ ਛੁੱਟੀ।
ਬਸ
ਅਰਮਾਨ ਛੱਡ ਦੇ ਫੋਨ।
8 ਘੰਟੇ
ਅਰਮਾਨ।
ਉੱਥੇ ਹਟ ਕੇ ਉੱਥੇ ਸਾਰਾ ਦਿਨ ਥੋੜੀ ਕੰਮ ਕਰਦੇ ਰਹੀਦਾ। ਕੰਮ ਪੈ ਗਿਆ ਠੀਕ, ਨਹੀਂ ਪਿਆ ਤਾਂ ਬਹਿ ਬੂਹ ਕੇ ਆ ਜਾਈਦਾ ਕਿ ਉੱਥੇ ਇਦਾਂ ਹੀ ਆ।
ਹਾਂ,
ਉੱਥੇ ਇਹ ਥੋੜੀ ਵੀ ਸਾਰਾ ਦਿਨ ਹੀ ਕੰਮ ਕਰਦੇ ਰਹਿਣਾ।
ਸਾਰੇ ਦਾ ਨਹੀਂ ਹੈਗਾ।
ਉੱਥੇ ਸਾਡਾ ਕੰਮ ਇਦਾਂ ਦਾ ਹੀ ਆ, ਜਦੋਂ ਜੁਆਇੰਟ ਫਿਟਅਪ ਹੋਣਾ ਭਾਵੇਂ 4 ਦਿਨ ਲੱਗ ਜਾਣ, ਅਸੀਂ ਆਪਣਾ ਬਹਿ ਕੇ ਆਏ।
ਖਾ ਲਿਆ।
ਜਦੋਂ ਜੁਆਇੰਟ ਫਿਟਅਪ ਹੋ ਗਿਆ ਉਦੋਂ ਜਾ ਕੇ ਵੈਲਡਿੰਗ ਮਾਰੀ, ਨਹੀਂ ਤੇ ਆਪਾਂ ਨਹੀਂ ਕੰਮ ਕਰਦੇ ਰਹਿਣਾ।
ਬਾਹਰ ਦੀ ਲਾਈਫ ਨਾਲੋਂ ਭਾਜੀ ਇੱਥੇ ਵਧੀਆ ਨਾ, ਇੱਥੇ ਵਧੀਆ ਨਾ।
ਹੂੰ ਇੱਥੇ ਵਧੀਆ ਹੈਗਾ, ਪਰ ਇੱਥੇ ਕਮਾਈ ਹੈ ਨਹੀਂ ਇੰਨੀ।
ਆਹੋ, ਇੱਥੇ ਕੰਮ ਹੈ ਨਹੀਂ ਆ, ਵਧੀਆ ਤੇ ਹੈਗਾ ਹੀ ਆ, ਪਰ ਜਾਂ ਪੈਸਾ ਤੇ ਜਾਂ ਵਿਹਲਾ।
ਮਤਲਬ ਹਾਂ, ਮਤਲਬ ਪਰਿਵਾਰ ਵਰਗਾ ਨਜ਼ਾਰਾ ਥੋੜੀ ਕਿਤੇ।
ਆਹੋ, ਵੇਲ ਪੁਣਾ ਨੀ ਨਾ ਫਿਰ ਵਾਰਾ ਖਾਂਦਾ।
ਫੈਮਿਲੀ ਵਰਗਾ ਉਹੀ ਤੇ ਗੱਲ ਆ, ਜੇ ਲਾਈਫ 'ਚ ਕੁਝ ਕਰਨਾ ਵਾ ਤੇ ਫਿਰ
ਹੂੰ
ਇੱਥੇ ਧੰਦੇ ਹੀ ਨਹੀਂ ਕੋਈ ਵੀ ਨਹੀਂ।
ਚਲ ਕੋਈ ਗੱਲ ਨਹੀਂ, ਟਾਈਮ ਪਾਸ ਹੁੰਦਾ ਵਧੀਆ।
ਖੀਰੇ ਨੂੰ ਬੜਾ ਪੈੜੀ, ਖੀਰਾ ਹੀ ਖਾਈ ਜਾਂਦੀ ਹੈ, ਰੋਟੀ ਨਹੀਂ ਖਾਧੀ ਇਹਨੇ।
ਖੀਰਾ ਹੀ ਖਾਈ ਜਾਂਦੀ, ਖੀਰਾ ਹੀ ਖਾਈ ਜਾਂਦੀ।
ਖੀਰੇ ਖੀਰੇ ਵਰਗੀ ਰੋਟੀ ਤਾਂ ਹੈ ਨਹੀਂ।
ਚਲੀਏ।
ਲਓ ਜੀ।
ਹਨੇਰਾ ਹੁੰਦਾ ਜ਼ਿਆਦਾ। ਲੈ ਢਿੱਲਾ।
ਹਨੇਰਾ ਤਾਂ ਹੁਣ ਭਰਾਵਾ 6 ਵਜੇ ਹੋ ਜਾਣਾ।
ਲਓ ਜੀ, ਰੋਟੀ ਪਾਣੀ ਖਾ ਲਿਆ ਆਪਾਂ ਤੇ ਫ੍ਰੀ ਹੋ ਗਏ ਆ।
ਹਾਂਜੀ ਹਾਂਜੀ, 6 ਵਜੇ ਹੋ
ਰਾਤ ਦਾ ਡਿਨਰ ਕਰ ਲਿਆ ਵਾ, ਡਿਨਰ ਡੁਨਰ ਕਰਕੇ ਤੇ ਹੁਣ ਆਪਾਂ ਨਿਕਲਣ ਦੀ। ਬਹੁਤਾ ਟਾਈਮ ਅਸੀਂ ਰੁਕੇ ਹੀ ਨਹੀਂ, ਮੇਰੇ ਖਿਆਲ ਮੈਕਸਿਮਮ ਘੰਟਾ ਕੀ ਹੋਇਆ ਨਾ।
ਨਹੀਂ, 2 ਘੰਟੇ ਹੋ ਗਏ।
6 ਕੁ ਵਜੇ ਆਏ ਆ, 7 8 1.5 ਘੰਟਾ।
ਹਾਂ, ਇੰਨਾ ਕੀ ਹੋਇਆ ਨਾ।
2 ਘੰਟੇ ਹੋ ਗਏ ਆ।
ਹਾਂਜੀ, ਕਰ ਲਈ ਮਸਤੀ ਤੇ ਰੋਟੀ ਰਾਟੀ ਖਾ ਲਈ ਆ, ਭਾਜੀ ਨੂੰ ਮਿਲ ਲਿਆ ਵਾ, welcome ਦਾ ਕੇਕ ਕਟਿੰਗ ਕਰਾ ਲਿਆ ਵਾ। ਹੁਣ ਭਾਜੀ ਹੁਣੀ ਆਉਣਗੇ ਸਾਡੇ ਕੋਲ। ਭਾਜੀ ਹੁਣਾਂ ਨੇ ਬੜਾ ਕਹਿੰਦੇ ਮਿਲਣਾ ਉਹ ਮਿਲਣਾ ਉਹ ਮਿਲਣਾ ਉਹ ਮਿਲਣਾ ਉਹ, ਤੇ ਅਸੀਂ ਕਿਹਾ ਚਲੋ ਚਲੀ ਜਾਂਦੇ।
ਖਾ ਲਓ, ਖਾ ਲਓ, ਜਾਓ।
ਆਹੋ, ਮੈਂ ਜਾਣਾ ਤੇ ਆਈ ਆ ਕਿਤੇ ਨੂੰ।
ਪੂਰੀ ਕੋ ਲੈ ਲਓ ਰੋਟੀ।
ਟਾਈਮ ਤਾਂ ਲੱਗਦਾ ਨਹੀਂ, ਫਿਰ ਇਸੇ ਟਾਈਮ ਹੀ ਸਾਨੂੰ ਓਕੇ ਲੱਗਾ। ਤੇ ਹੁਣ ਸਾਰੇ ਬੈਠੇ ਆ, ਗੱਲਾਂ ਬਾਤਾਂ ਮਾਰ ਲਈਆਂ ਵਾ, ਗੱਪਾਂ ਛੱਪਾਂ, ਤੇ ਹੋਰ ਥੋੜੀਆਂ ਜਿਹੀਆਂ ਮਾਰ ਮੁਰ ਲੈਂਦੇ ਆ ਤੇ ਫਿਰ ਚੱਲਦੇ ਆ। ਹਜੇ ਤੇ ਕੇਕ ਚੱਲ।
ਮੈਂ ਖਾਏਗੀ ਕੇਕ ਸਾਨੂੰ? ਮੈਂ ਕੇਕ ਕਦੇ ਖਾ ਕੇ ਨਹੀਂ ਵੇਖਿਆ ਵੈਸੇ।
ਮੈਂ ਕੇਕ ਕਦੇ ਖਾ ਕੇ ਨਹੀਂ ਵੇਖਿਆ, ਪਰ ਮੈਂ ਅੱਜ ਖਾ ਕੇ ਹੀ ਜਾਊਂਗਾ। ਮੰਮਾ ਭਾਜੀ ਇਹ ਕਿੱਦਾਂ ਦਾ ਸੌ ਗਿਆ? ਖਾ ਪੀ ਕੇ ਰੋਟੀਆਂ ਤੇ ਹੁਣ ਸੈਰ ਦੁਆਰੇ ਹੋ ਗਈ।
ਹੋਰ
ਆਹ ਵਧੀਆ ਸਿਸਟਮ ਹੋ ਗਿਆ ਭਾਜੀ, ਘਾਹ ਘੂ ਤੇ ਉੱਗਿਆ ਨਹੀਂ ਆ।
ਸੈਰ ਕਰਨ ਨੂੰ ਆਹ ਬੰਦਾ ਭਾਅ ਵਾਲੇ ਨੂੰ ਸੁਣਾ ਦੇਤਾ।
ਮਾਲੀ ਨੂੰ ਇੰਨੇ, ਮਾਲੀ ਨੂੰ ਇੰਨੇ।
ਮੈਂ ਹੁਣ ਜੇ ਘਾਹ ਤੇਰਾ ਨਾ ਹੋ ਗਿਆ ਮਹੀਨੇ ਡੇਢ ਤੱਕ ਉਹਦੇ ਪੈਸੇ ਵਾਪਸ ਕਰ ਦੂੰਗਾ। ਆਂਦਾ ਮੇਰੀ ਜ਼ਿੰਮੇਵਾਰੀ ਹੈ ਭਾਜੀ।
ਤੇਰੀ ਜ਼ਿੰਮੇਵਾਰੀ
ਘਾਹ ਤਾਂ ਹੋ ਗਿਆ ਤੇ
ਪਰ ਇਹ ਗੱਲ ਬਣੀ ਕਿਉਂ ਨਹੀਂ ਆ?
ਉਹ ਕਹਿਣਾ ਵਾ ਮੌਸਮ ਮਾਰਨ ਡਿਆ ਨਾ,
ਆਹ ਉਹ ਆਂਦਾ ਠੰਡ ਕਰਕੇ ਲੇਟ ਆ ਕੇ ਘਾਹ ਉੱਗਣ ਡਿਆ ਨਾ।
ਠੰਡ ਕਰਕੇ ਹੋਏੜਾ ਇੱਥੇ।
ਹਾਂ, ਓਦਾਂ ਵੇਖੋ ਗ੍ਰੀਨਰੀ।
ਉਹਦੇ ਥੱਲੇ ਆ ਜਿਹੜਾ ਸੁੱਕਾ ਨਹੀਂ ਆ, ਥੱਲੇ ਮੁੱਢੋਂ ਪੁੱਟਾ ਤੇ ਮੁੱਢੋਂ ਥੱਲੇ ਹਰਾ।
ਹਾਂ, ਮੁੰਡਾ ਹਰਾ।
ਉਹਦਾ ਗ੍ਰੀਨਰੀ ਜੀ ਤੇ ਹੋਣ ਡਈ ਆ ਨਾ।
ਆਹੋ, ਉਹ ਆਂਦਾ ਇਹ ਮੇਰੀ ਜ਼ਿੰਮੇ, ਤੁਸੀਂ ਨਾ ਟੈਨਸ਼ਨ ਲਓ।
ਪਰ ਚਲੋ
ਮੈਂ ਕਿਹਾ ਇਹ ਤਾਂ ਪੁੱਤ ਤੈਨੂੰ ਦੇਣਾ ਪੈਣਾ ਜੋ ਮਰਜ਼ੀ ਹੋ ਜਾਏ, ਇਹ ਉਹਨੂੰ ਫਿਕਰ ਕਰ।
ਭਾਜੀ ਨੇ ਤਾਂ ਕਿਹਾ ਤੇਰੇ ਹੱਡਾਂ ਚੋਂ ਕੱਢ ਲੈਣਾ।
ਮੈਂ ਤਾਂ ਮੁਰਦੇ ਮੂੰਹ 'ਚ ਪੈਸਾ ਕੱਢ ਲੂੰ, ਤੂੰ ਕਿੱਥੇ ਜਾਣਾ, ਤੂੰ ਤਾਂ ਜੀਣਾ।
ਨਹੀਂ ਤੇ ਉਹ ਕਿੰਨੇ ਪੈਸੇ ਖੜੇ ਆ?
4500 ਰੁਪਏ।
ਸਾਡੇ ਯਾਰ ਇੰਨੇ ਕੁ ਥਾਂ ਦਾ।
ਆਹੋ, ਤਾਂ ਉਹਦੀ ਜ਼ਿੰਮੇਵਾਰੀ ਆ।
5 ਕਹਿੰਦਾ ਸੀ ਤੇ 4.5 ਦਿੱਤਾ ਹਜੇ।
ਹਾਂ, ਮੇਰੇ ਕੋਲ ਹਾਂ ਜਿਹੜਾ ਇਹ ਵੀ ਆਉਂਦਾ ਸੀ ਪਿੱਛੇ।
ਆ ਜਿੰਨਾ ਥਾਂ ਆ।
ਤੇ ਇਹ ਤੇ ਘਰ ਆ।
ਇਹ ਤਾਂ ਹੁਣ ਬਣਾ ਲਿਆ ਯਾਰ।
ਇਹ ਤਾਂ ਹੁਣ ਬਣਾਇਆ ਇਹਨਾਂ ਨੇ।
ਅੱਛਾ।
ਇਹ ਇਹੀ ਲਿਆ ਤੇ ਇਹਨਾਂ ਵੀ ਲਿਆ ਤੇ ਇਹਨਾਂ ਨੇ ਆਹ ਆ ਆ ਆ ਆਪੇ।
ਅੱਛਾ ਅੱਛਾ। ਰਬਾਬ, ਕੀ ਕਰਨ ਦੇ ਹੋ? ਬਾਬ ਬਣੇ ਅੱਜ ਭਾਲੂ, ਭਾਲੂ ਬਣੇ ਹੋ। ਆਜੋ ਆਜੋ, ਇੱਧਰ ਆਜੋ, ਆਜੋ ਆਜੋ।
ਪਰ ਲੋੜ ਹੀ ਨਹੀਂ।
ਪੁੱਛ ਲਾ ਤੂੰ ਆਏ ਕਰੇ ਚਲਾ ਦਾਂਗੇ ਇਹਨਾਂ ਨੇ।
ਆਹ
ਸਾਡੇ ਵਧੀਆ ਸੀ ਤੇ ਇਹ ਜਾਂਦਾ ਸੀ,
ਉਹ ਤੇ ਲੰਮੇ
ਆਹੋ, ਬੜੀ ਦੂਰ ਜਾਂਦਾ ਵਾ
ਇੰਨਾ ਉੱਚਾ ਜਾਂਦਾ ਸੀ ਜਿੰਨੇ ਆ ਛੱਤ ਜੀ ਆ।
ਲੰਮੇ ਲੰਮੇ।
ਆ ਹਾਏ।
ਇਹ
ਆ ਕੀ ਬਣਾਇਆ ਇਹ
ਇਹਦਾ ਤਾਂ।
ਅਰਮਾਨ ਨੇ ਸੁੱਟ ਸੁੱਟ ਕੇ ਨਾ ਤੋੜ ਛੜਿਆ ਸਾਰਾ।
ਰਬਾਬ ਵੱਲ?
ਹੁਣ ਚਾਰਜ ਨਹੀਂ ਨਾਲੇ।
ਲੈ ਤੇ ਤੁਸੀਂ ਆਪ ਚੀਜ਼ ਰੱਖਿਆ ਕਰੋ ਨਾ।
ਪੁੱਤੂ, ਇਹ ਨਹੀਂ ਉੱਡਣਾ,
ਚਲਾਇਓ ਹੁਣ, ਕਰਿਓ।
ਹੁਣ ਕਿੱਥੇ ਉੱਡਣਾ ਹੀ
ਉੱਡੂਗਾ?
ਇਹ ਨਹੀਂ ਉੱਡਣਾ।
ਨਹੀਂ ਇਹਦੇ।
ਆਂਦਾ ਨਹੀਂ ਉੱਡਣਾ।
ਅਰਮਾਨ, ਕੇਕ ਖਾਣਾ ਈ?
ਨਹੀਂ, ਉਹ ਤਾਂ ਉੱਡਣਾ ਹਾਂ ਨਹੀਂ, ਚਾਰਜ ਨਹੀਂ ਤੇ ਲਾਈਟ ਜਗ ਜਾਣੀ।
ਨਹੀਂ, ਇਧਰ ਆਪਸ਼ਨ ਆ ਗਈ ਆ ਮੈਨੂੰ।
ਹਾਂ, ਉਹ ਉਧਰੋਂ ਕੋਈ ਆ ਲਾਈਟ
ਕਿ ਨਹੀਂ ਲੈਂਡ ਹੋਣਾ, ਲੈਂਡ ਨਹੀਂ ਹੋਣਾ ਜਹਾਜ਼।
ਹਾਂ,
ਚੱਲ ਆਜੋ।
ਤੋੜ ਕੇ।
ਉੱਠਿਆ ਨਹੀਂ ਜਾਂਦਾ।
ਤੈਨੂੰ ਤੇ ਨਹੀਂ ਭੇਜਣਾ ਮੈਂ, ਤੈਨੂੰ ਰੱਖ ਲੈਣਾ।
ਤੇ ਖਾ ਕੇ ਠੰਡ ਲੱਗਣ ਲੱਗ ਪਈ।
ਠੰਡਾ ਹੈ ਨਾ, ਫਰਿੱਜ ਰੱਖਿਆ ਮੈਂ।
ਲੈ, ਫਰਿੱਜ ਕੌਣ ਲਾਉਂਦਾ ਕਿ ਮਾਈਕ੍ਰੋਵੇਵ ਚ ਲਾਉਣਾ ਸੀ।
ਮਾਈਕ੍ਰੋਵੇਵ ਕੇਕ ਉਹਨੇ ਸਗੋਂ ਕੰਮ ਖਰਾਬ ਕਰਤਾ ਸੀ।
ਉਹ ਠੰਡ ਦੇ ਵਿੱਚ।
ਮਾਈਕ੍ਰੋਵੇਵ ਚ।
ਹਾਂ, ਮੈਂ ਇੱਥੋਂ ਖਵਾਲ ਦੇਣੀ, ਤੁਸੀਂ ਖਾਓ, ਮੈਂ ਘੱਟ ਹੀ ਖਾਣਾ।
ਚਾਕਲੇਟ ਕੇਕ ਆ ਹਨਾ?
ਨਹੀਂ ਹੈ, ਫਰੈਸ਼ ਹੀ ਲਿਆ ਇਹ ਨਹੀਂ
ਹੈ ਪਰ ਵਧੀਆ ਹੀ। ਕਿਹਦੇ ਕੋਲ ਲੈ, ਰੋੜੇ ਕੋ?
ਨਾ ਨਹੀਂ, ਰੋੜੇ ਤੋਂ ਕਿੱਧਰ ਆ ਗਏ?
ਆਪਣੇ ਲੈ ਕੇ ਆਏ ਜਿੱਦੋਂ।
ਬਟਾਲਾ ਬੰਗਰੋ।
ਅੱਛਾ ਅੱਛਾ।
ਨਹੀਂ, ਕੇਕ ਚੰਗਾ ਸੀ।
ਕੇਕ।
ਹਾਂ, ਨਹੀਂ ਕੋਈ ਸਮੈਲ ਸਮੂਲ ਨਹੀਂ ਆਈ।
ਕਿੰਨੇ ਦਾ ਸੀ ਇਹ?
ਕੇਕ।
ਕੌਣ
ਉਹ ਮੇਰੇ
ਲੜੇ ਨਹੀਂ ਨਹੀਂ ਆਪਾਂ।
ਨਹੀਂ ਲੜੇ ਅਜੇ, ਠੀਕ ਹੈ ਕੰਮ।
ਯਾਰ ਹਾਂ, ਫੇ ਕਰਦੇ ਆ ਯਾਰ।
ਨਾਲੇ
ਉਹ ਕੋਈ ਨਹੀਂ, ਇੱਥੇ
ਆਹੀ ਆ
ਲਿਆਓ
ਕਿੰਨੇ ਆਉਣਾ, ਬਾਹਰੋਂ
ਹੈ।
ਲਿਆਓ ਲਿਆਓ ਲਿਆਓ, ਆਪਾਂ ਜਾਣਾ ਨਹੀਂ।
ਕੁੰਡਾ ਮਾਰ ਦੇਣਾ। ਬੂਹਾ ਢੋ ਦੇ ਮਾੜਾ ਤਾਲਾ,
ਆ ਜਾ ਆ ਜਾ।
ਲਾ ਮਾਰਨ
ਬਾਹਰੋਂ ਕੁੰਡਾ ਮਾਰ ਦੇ।
ਅਰਬਾ ਗਵਾਂਢੀ ਭਾਜੀ
ਗਾੜੀ ਲਾਡੀ ਤਾਲਾ ਮਾਰਨ ਨਹੀਂ, ਮੈਂ ਲਾਡੀ ਸੋਨੇ ਦੁਕਾਨ ਲੁੱਟ ਲਿਆ।
ਉਹ ਆ ਤੇ ਲੈ ਦੇ ਜਿਹੜਾ ਹੁੰਦਾ ਸੀ।
ਨਹੀਂ, ਗਵਾਂਢੀ ਆ ਗਏ। ਕੀ ਹੋ ਗਿਆ, ਕੀ ਹੋ ਗਿਆ?
ਉਹ ਕੀ ਕਰਦਾ ਸੀ?
ਉਹ ਉਹਦੇ ਅੱਗੇ ਸਾਡਾ ਡੈਡੀ ਡਰਾਈਵਰ ਰੌਲਾ ਪਾਉਣ।
ਉਹ ਫੜੋ ਕੁੜੀ, ਫੜੋ ਕੁੜੀ।
ਕਿੱਥੇ ਕੁੜੀ? ਆ ਜਾ ਆ ਜਾ।
ਗਵਾਂਢੀਆਂ ਤੇ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
ਹਾਂ, ਚੱਕਰ ਪੈ ਗਿਆ ਚੱਕਰ।
ਲੜਾਈ ਹੋ ਗਈ? ਲੜਾਈ ਲੜਾਈ ਨਹੀਂ, ਮੈਂ ਕਿਹਾ ਅਜੇ ਤੇ ਕੰਮ ਦਾ
ਤੁਸੀਂ ਯਾਰ ਰੌਲਾ ਹੀ ਬੜਾ ਪਾ ਲਿਆ।
ਗਵਾਂਢੀਆਂ ਦੇ ਯਾਰ ਬਾਬਾ 20 ਮਈਆਂ ਤੇਰਾ ਰੌਲਾ ਪਿਆ। ਲਾ ਲਾ
ਜੀਆਂ
ਪਤਾ ਨਹੀਂ
ਲਾ ਲਾ ਹੋ ਗਈ।
ਨਾ ਯਾਰ, ਜੀਆਂ ਨਾ ਯਾਰ ਰੌਣਕ।
ਕਿੱਦਾਂ ਗਲੀ ਜਾਂਦੀ ਆ।
ਹੋਰ ਕੀ, ਲਾ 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 ਕਰ।
ਇਹ ਹੁਣ ਚੱਲੇ ਸਾਨੂੰ ਛੱਡਣ, ਕਹਿੰਦੇ ਨਿਕਲੋ ਸਾਡੇ ਘਰੋਂ।
ਮੈਂ ਉਹ ਚਲਾਕੀ ਦੀ ਛੇਤੀ ਆਇਆ ਉਹਨਾਂ ਨੂੰ।
ਉਹ ਵਿਚਾਰੇ ਭੱਜੇ ਆ, ਉਹ ਵਿਚਾਰੇ ਭੱਜੇ ਆਏ ਵੀ
ਤੂੰ ਭੇਜ ਨਾ ਫਿਰ ਥੋੜਾ ਜਿਹਾ।
ਤੂੰ ਭੇਜ ਦੇ, ਮੈਂ ਪਾਇਆਗਾ, ਮੈਂ ਕਿਹਾ ਲੜੇ ਨਹੀਂ ਆਪਾਂ ਭਰਾ।
ਆਂਦੇ ਲੜੇ ਨਹੀਂ, ਲੜੇ ਨਹੀਂ, ਲੜੇ ਨਹੀਂ। ਉਹ ਵਿਚਾਰੇ ਭੱਜੇ ਭੱਜੇ ਸਾਡੇ ਮਗਰ ਆ ਗਏ।
ਤੂੰ ਮੈਨੂੰ ਤਾਂ ਕਰ ਲਾਂ, ਤੇਰੇ ਕੋਲ ਟੋਪੀ ਨਹੀਂ ਹੈਗੀ ਭਲਾ?
ਤੇ ਰਹਿਣ ਦੋ, ਆਪੇ ਜਦੋਂ ਖੰਗੂਗਾ ਉਦੋਂ ਪਤਾ ਲੱਗੂ।
ਭਾਜੀ ਨਾਲ ਗੱਲਾਂ ਬਾਤਾਂ ਮਾਰਨੀਆਂ ਸੀ ਪਰ ਟਾਈਮ ਨਹੀਂ ਮਿਲਿਆ।
ਲੈ ਆ ਰਾਜੇ ਨੂੰ
ਤੁਸੀਂ ਹੁਣ ਆਏ, ਤੁਹਾਨੂੰ ਕਾਹਲੀ ਬੜੀ, ਕੀ ਕਰੀਏ?
ਅਗਲੇ ਸੌਂ ਗਏ, ਹੁਣ ਕਰੋ ਜੋ ਕਰਨਾ, ਨਾਰੇ ਲਾਓ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ।
ਗੁਰਦੁਆਰੇ ਅੱਜ ਵਾਹਿਗੁਰੂ ਕਰ ਦੋ ਇੱਥੇ, ਵਾਹਿਗੁਰੂ ਕਰ ਦੋ ਬਾਬੇ ਨੂੰ ਮੱਥਾ
ਨਾਰੇ ਲਾਓ, ਨਾਰੇ, ਨਾਰੇ ਲਾਓ।
ਵਾਹਿਗੁਰੂ।
ਟੇਕ।
ਅਰਮਾਨ
ਉਹਨਾਂ ਨੂੰ ਨਹੀਂ ਨਾ ਪਤਾ ਵੀ ਮੈਂ ਆਇਆ ਕਿ
ਇੱਕ ਮਿੰਟ, ਇਹਨੂੰ ਨਾ ਇਹਦੇ ਪਿਓ ਨੇ ਚਾਰ ਵਾਰੀ ਕਹਿ ਤਾ, ਇਹਨੂੰ ਕਾਹਦਾ ਮਸ਼ਰੇਵਾ?
ਆਹ ਆਓ ਵਾਹਿਗੁਰੂ ਕਰੋ ਬਾਬੇ ਨੂੰ।
ਵਾਹਿਗੁਰੂ ਬਾਬਾ ਜੀ।
ਭਾਜੀ ਉਹ
ਕਿਰਪਾ ਕਰੋ, ਤੰਦਰੁਸਤੀ ਬਖਸ਼ੋ। ਹਾਂ, ਵਾਹਿਗੁਰੂ। ਫਿਰ ਕਰੋ, ਤੰਦਰੁਸਤੀ ਬਖਸ਼ੋ।
ਨਹੀਂ ਚੁੱਕਣ ਦੇ।
ਹਾਂ, ਅਸੀਂ ਘਰ ਜਾਣਾ ਵਾ, ਠੀਕ ਠਾਕ ਪਹੁੰਚੀਏ।
ਤੁਹਾਨੂੰ ਤੋਰ ਲਾਂਗੇ, ਫਿਕਰ ਕਰਨ ਡਏ ਹੋ।
ਇਹ ਨਹੀਂ ਆਂਦੇ ਵੀ ਤੁਹਾਨੂੰ ਰੱਖ ਲਾਂਗੇ।
ਨਹੀਂ ਪਾਉਂਦੇ ਆ।
ਰੱਖਣਾ ਨਹੀਂ ਉਹਨਾਂ, ਕੱਢਣ ਆਏ ਉਹ ਸਾਨੂੰ।
ਤੁਸੀਂ ਤੇ ਆਪ ਹੀ
ਓਏ।
ਇਹ ਨਹੀਂ ਆਂਦੇ, ਆਂਦੇ ਤੁਹਾਨੂੰ ਤੋਰ ਕੇ
ਚੱਲੇ ਮੈਂ ਕਹਿਣਾ।
ਕੱਢਣ ਆਏ ਬਹੂ।
ਛੱਡਾਂਗੇ, ਫਿਕਰ ਨਾ ਕਰੋ ਤੁਸੀਂ।
ਆਂਦੇ
ਹਾਂ।
ਤੁਸੀਂ ਆਂਢੀ ਗੁਆਂਢੀ ਸਾਰੇ ਉਠਾ ਦੋ।
ਨਿਕਲੋ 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 ਨਿਕਲੋ, ਟਾਈਮ ਨਾਲ ਨਿਕਲੋ।
ਕਿੱਡਾ ਤਮਾਸ਼ਾ ਲਾਇਆ ਰਾਜੂ ਇਹ ਝੱਟ ਸਿਰ ਤੇ ਉਹ ਬਸ ਹਟ ਗਿਆ।
ਕੀ ਹੈ?
ਉਹ ਵਿਚਾਰੇ ਕਹਿੰਦੇ ਕੀ ਹੋ ਗਿਆ, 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 ਕੀ ਹੋ ਗਿਆ? ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਆਹੋ,
ਨਹੀਂ, ਇੰਨਾ ਟਾਈਮ ਤਾਂ ਨਹੀਂ ਹੋਇਆ,
ਹਾਂ, ਸਮਾਨ ਹੈ ਕਿਤੇ।
ਇੰਨਾ ਟਾਈਮ ਤਾਂ ਨਹੀਂ ਹੋਇਆ। ਚਲੋ ਜੀ, ਨਿਕਲ ਕੇ ਇੱਥੋਂ ਤੇ ਫਿਰ ਤੁਹਾਨੂੰ ਮਿਲਦੇ ਆ ਆਪਾਂ।
ਮੇਰੇ ਭੋਲੂ ਦੀ ਟੋਪੀ।
ਸਾਹਮਣੇ ਨਹੀਂ ਮੰਗ ਸਕਦੇ, ਘੁੱਟ ਲੈਣਾ ਬਸ।
ਅਸੀਂ ਨਹੀਂ ਸਿਖਾਇਆ।
ਆਹ ਚੀਜ਼ ਨਹੀਂ ਖੋਲਣੀ।
ਇਹ ਕਹਿਣਾ ਚੁੰਮਕ ਵਾਂਗੂ ਫੜ ਲੈਣਾ।
ਉਹਨੇ ਸੁੱਟਤੇ ਜੇ।
ਨਹੀਂ ਨਹੀਂ, ਆਹ ਫੜਾ ਦੇ ਮੈਨੂੰ।
ਨਾ ਪੁੱਤ, ਨਾਲ
ਚਲ ਇਹ ਫੜ ਲੈ ਕੰਮ।
ਲੈ ਝੱਟ
ਮੂੰਹ ਉੱਤੋਂ ਨਹੀਂ ਲਾਉਣਾ।
ਅਰਮਾਨ, ਤੂੰ ਵੀ ਸਿੱਖ ਲਾ ਹੁਣ ਚੰਗਾ।
ਜਿੱਥੇ ਜਾਣੇ ਚੱਲ ਗਏ। ਮੇਰੀ ਗੱਲ ਸੁਣ, ਐਦਾਂ ਕਰ ਲੈਣਾ ਬਸ
ਤੂੰ ਵੀ ਮੈਨੂੰ ਫੜਾ।
ਹਾਂ,
ਵੀ ਮੈਂ ਜੋ ਮਰਜ਼ੀ ਹੋ ਜਾਏ ਮੇਰੇ ਤੇ, ਜਿੰਨਾ ਮਰਜ਼ੀ ਅਤਿਆਚਾਰ ਹੋ ਜਾਏ, ਮੁੱਠੀ ਨਹੀਂ ਮੈਂ ਖੋਲਣੀ।
ਆ ਲੱਲਾ ਨਹੀਂ ਹੁੰਦਾ।
ਕਹਿ ਬਸ ਜੇ ਪ੍ਰਾਹੁਣੇ
ਹਾਂ, ਗੱਲਾਂ ਕਰਨ ਵਾਲੀਆਂ ਫਨੀ ਫਨੀ। ਆੜਾ ਅਰਮਾਨ, ਆਹ ਅਰਮਾਨ ਦਾ ਬੁੱਗਾ ਲੈ ਲੈਣੇ ਨਿੱਕਾ ਜਿਹਾ।
ਤੂੰ ਨੰਬਰ ਨਹੀਂ ਆਉਂਦੀ।
ਆ
ਸੋ ਬਾਕੀ ਇਹ ਆ ਵੀ ਸਨੋਫਾਲ ਬਹੁਤ ਹੋ ਰਹੀ ਆ।
ਕੀਤਾ ਆ।
ਹਾਂ, ਇਹ ਤੇ ਕੈਨੇਡਾ ਨਾ।
ਸਨੋ ਸਨੋ ਬਹੁਤ ਗਿਰ ਰਹੀ। ਹਾਂ ਹਾਂ, ਸਨੋ ਬਹੁਤ ਗਿਰ ਰਹੀ ਆ
ਇਹ ਮੇਰੇ ਪੁੱਤੂ ਵੀ ਨਿੱਕਾ ਜਿਹਾ।
ਨੰਬਰ ਅੰਕਲ ਦਾ ਹੈ ਨਹੀਂ।
ਕੀ ਕਹਿੰਦੇ, ਹੁਣ ਨਹੀਂ ਖੋਲਾਂਗੇ?
ਤੇ ਠੰਡੀ ਬਹੁਤ ਆ।
ਫੋਨ ਕੀਤਾ ਨਾ ਕਰਦਾ।
ਨਹੀਂ ਖੋਲਦੇ ਆ, ਬੜਾ ਟਾਈਮ ਲੱਗਦਾ।
ਆ ਗਏ ਉਹ।
ਉਹ ਆ ਗਈ।
ਆ ਗਏ ਰਾਜੂ। ਰਾਜੂ ਨੇ ਕੇਕ ਜਾ ਕੇ ਕੱਟ ਕੇ ਖਾਣਾ ਵਾ ਤੇ ਇਹਨਾਂ ਨੇ ਸਾਨੂੰ ਅੱਧੀ ਰਾਤ ਦਿੱਤੇ ਵਕਤ ਵਾ।
ਰਾਜੂ ਦਾ ਕੇਕ ਪਿਘਲ ਡਿਆ।
ਘਰ ਵਾਲੀ ਗੱਲ ਆ।
ਹਾਂ,
ਆ ਗਿਆ ਫੋਨ।
ਗਾਣਾ ਵੀ ਲਾਇਆ।
ਪਰਚੇ ਵਾਲਾ ਗਾਣਾ ਬੰਦਾ ਹੀ ਨਹੀਂ ਆ।
ਹਾਂ।
ਵਧੀਆ ਗਾਣਾ ਰੱਖਿਆ ਭਾਈ ਨੇ।
ਅਜੇ ਤਾਂ ਨਹੀਂ ਖੁੱਲਾ ਯਾਰ।
ਬੱਤੀ ਜਗੀ।
ਆ ਗਿਆ ਨੇ।
ਕਿੱਦਾਂ
ਕੱਦੂਆਂ ਦੀ ਖੋਜ ਕਰੋ ਅੱਧੀ ਰਾਤ ਗੱਡੀ 'ਚ।
ਇਧਰੋਂ ਕੱਦੂ ਕੱਦੂ। ਵਾਈ ਮਾਰੋ, ਵਾਈ ਮਾਰੋ।
ਵਾਹ ਮਰ ਸੀਟ ਦੇ ਥੱਲੇ ਜੀ।
ਉਹ ਤਾਂ ਕਣਕ ਵੀ ਰੁੜੀ ਹੈ ਵਿੱਚ।
ਆਂਡੇ ਉਹ ਜੋ
ਭੈਣ ਜੀ ਲਿਆਂਦੇ ਵੀ ਆਹੀ ਡਿੱਗੀ ਜਿਤਨੀ
ਕੀ
ਬੁੰਨੂ ਨਾਲ ਥੱਲੇ ਕੱਖ ਨਹੀਂ ਲੱਗਾ।
ਲੈ ਡਿੱਗੀ ਝੋਲੇ ਆ।
ਉਹ ਕੱਦੂ ਭਾਵੇਂ ਡਿੱਗੀ ਚ ਵੜਦੇ ਸੀਟਾਂ ਤੇ ਭਾਜੀ ਲੱਭਣ ਡਈ।
ਵੇ ਆ ਖੋਲ।
ਪ੍ਰਭ ਡਿੱਗੀ ਖੋਲ।
ਇਹ
ਕੋਈ ਗੱਲ ਨੀ, ਇੱਥੇ ਵੇਖੋ ਭਲਾ
ਕੱਦੂ ਪਿੱਛੇ ਹੋਣਾ।
ਕੱਦੂ।
ਉਹ ਲੈਟ ਤੇ ਮਾਰੋ ਕੱਦੂ।
ਕੱਦੂ ਲੱਭਣ ਨੂੰ ਸਾਰੇ ਸ਼ਦਾਈ।
ਉਹਨਾਂ ਦਾ ਸਮਾਨ ਚੁੱਕ ਕੇ ਲੈ
ਹਾਂ,
ਆ ਮਿਲ ਗਏ।
ਗਏ।
ਇਹੋ ਹੀ ਇਹੋ ਹੀ ਹੈਗਾ ਲਵ ਤੇ ਸੀਟਾਂ ਥੱਲੇ
ਕੱਦੂ ਤੇ ਆਇਆ।
ਦੀ ਗੱਲ ਕਰਨ ਨੂੰ ਮਾਂ ਸਾਡੀ।
ਆਹ।
ਭਾਜੀ ਨੂੰ ਐਵੇਂ ਸੀਟਾਂ ਮਾਰੇ ਭਾਜੀ
ਮੈਂ ਤੇ ਸੀਰੀਅਸ ਲੈ ਗਿਆ।
ਮੈਨੂੰ ਕਹਿੰਦੇ ਆ ਇੱਥੇ ਰੱਖੇ ਆ।
ਤੁਹਾਨੂੰ ਵੀਡੀਓ।
ਭਾਜੀ ਵਾਲਾ ਮੈਂ ਜਿੱਦਾਂ ਸਿਰ ਕੱਦੂ ਦੇ ਵਿੱਚ ਚੜਾਂ ਸੋਹਣੇ ਲਾਡਾ ਨਿਕਲਣਾ ਵਾ।
ਚੰਗਾ।
ਮੈਨੂੰ ਕਹਿੰਦੇ ਥੱਲੇ ਰੱਖੇ ਆ ਤੇ ਲਿਫਾਫਾ ਲੱਭਿਆ, ਮੈਂ ਕਿਹਾ ਥੱਲੇ ਰਿੜ ਕੇ ਜਾਂਦੇ।
ਹਾਂ।
ਚਲੋ ਜੀ, ਠੀਕ ਜੇ ਭਾਜੀ, ਬਾਏ ਬਾਏ।
ਤੂੰ ਲੱਗਦਾ ਦੂਜੀ ਕਣਕ ਵੀ ਰਾਤੀ ਵੇਖੀ ਹੁੰਦੇ ਤੇ।
ਠੀਕ ਜੇ
ਇਹ ਉੱਥੇ ਗਏ ਸੀ ਨਾ ਪਿੰਡ ਵਿਆਹ ਤੇ
ਬਾਬੇ ਨੇ ਚੜਾਈ ਚੰਗਾ।
ਯਾਰ ਉਹ
ਭਾਜੀ,
ਵਿਆਹ ਗਏ ਸੀ।
ਓਕੇ, ਨੇ
ਆ ਜਿਓ ਹੁਣ ਵਲੌਗ ਵਿੱਚ ਕਹਿਣ ਨੂੰ।
ਆ ਜਾਂਗੇ, ਆ ਜਾਂਗੇ।
ਠੀਕ ਹੈ ਨਾ? ਜੇ ਨਾ ਆਏ ਤੁਸੀਂ ਸੁਣ ਜਾ
thank you ਫॉर
ਚੰਗਾ ਭਾਜੀ,
ਸੁਣ।
ਨਹੀਂ ਰੁਕ ਜਾ, ਉਹ ਰੁਕ ਜਾ ਇੱਕ ਮਿੰਟ।
ਚੰਗਾ ਭਾਜੀ, ਮੈਂ ਅੱਜ ਹੀ ਜਾਣੀ ਉਧਰ ਲੈ ਆਇਓ।
ਹੁਣ ਨਹੀਂ ਤੂੰ ਆਉਂਦੀ, ਹੁਣ ਨਹੀਂ ਆਉਂਦੀ, ਤੂੰ ਤੇਰਾ ਘਰ
ਚਲੋ ਚਲੋ
ਭਾਜੀ ਆ ਜਾਓ, ਠੀਕ ਹੈ,
ਆ ਜਾ।
ਪੱਕਾ ਪੱਕਾ।
Thank you,
ਰਾਤ ਰਹਿਣਾ ਜੀ। ਆ ਵੇਲੋ ਵਲੌਗ ਵਿੱਚ ਤੁਹਾਡੀ ਪੱਕਾ ਹੋਣ ਡਿਆ ਜੀ।
thank you for visiting.
ਚੰਗਾ ਫਿਰ,
ਪੰਜ ਛੇ ਰਾਤਾਂ ਉੱਥੇ ਰਹਿਣਾ।
ਉਹ ਮੇਰਾ ਦੇ ਵਿੱਚ ਵਲੌਗ ਲੈ ਲਾ ਯਾਰ।
ਓਕੇ ਭਾਜੀ, ਬਾਏ। ਹਾਂ,
Thank you for visiting. Visiting ਪਤਾ ਨਹੀਂ ਕੀਤੀ।
ਵੇਚਿੰਗ। ਚਲੋ ਠੀਕ ਹੈ, ਓਕੇ ਓਕੇ,
ਚਲੋ ਠੀਕ ਜੀ ਭਾਜੀ,
ਚੰਗਾ,
ਧਿਆਨ ਨਾਲ ਜਾਇਓ ਹੁਣ।
ਹੁਣ ਪਹੁੰਚ ਗਿਆ ਫੋਨ ਕਰ ਦਿਓ ਬਾਈ।
ਓਕੇ ਭਾਜੀ, ਓਕੇ, ਬਾਏ ਬਾਏ।